canada ਸਰਕਾਰ ਦੇ ਵੱਲੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਸੀਮਤ ਕਰਨ ਦੀ ਤਿਆਰੀ, ਸਟੂਡੈਂਟਸ ਤੇ ਕੀਤੀ ਜਾਵੇਗੀ ਕੈਂਪਿੰਗ। ਇਸ ਵੇਲੇ ਬੇਰੁਜ਼ਗਾਰੀ ਤੇ ਰਿਹਾਇਸ਼ੀ ਸੰਕਟ ਦੇ ਨਾਲ ਜੂਝ ਰਿਹਾ ਹੈ ਕੈਨੇਡਾ। ਚੰਡੀਗੜ੍ਹ ਮੇਅਰ ਚੋਣ 'ਚ ਦਿਖੇਗਾ ਇੰਡੀਆ ਅਲਾਇੰਸ ਦਾ ਟ੍ਰੇਲਰ। ਸੂਤਰਾਂ ਮੁਤਾਬਿਕ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਹੋਇਆ ਗੱਠਜੋੜ। ਅੱਜ ਕਾਂਗਰਸ ਦੇ ਮੇਅਰ ਉਮੀਦਵਾਰ ਵਾਪਸ ਲੈ ਸਕਦੇ ਨੇ ਨਾਂ। ਕੇਂਦਰੀ ਮੰਤਰੀ ਹਰਦੀਪ ਪੁਰੀ ਦਾ ਰਾਹੁਲ ਦੀ ਨਿਆਂ ਯਾਤਰਾ ਤੇ ਹਮਲਾ। ਬੋਲੇ, ਮਣੀਪੁਰ ਦੀ ਗੱਲ ਕਰਨ ਤੋਂ ਪਹਿਲਾਂ 84 ਪੀੜਤਾਂ ਦੇ ਅਤਿਆਚਾਰ ਨੂੰ ਕਰੋ ਯਾਦ। ਤਰਨਤਾਰਨ ਸਰਪੰਚ ਕਤਲਕਾਂਡ ਦੇ ਵਿੱਚ ਜਰਮਨੀ ਬੈਠੇ ਅੰਮ੍ਰਿਤਪਾਲ ਬਾਠ ਦੇ ਸਮੇਤ 3 ਦੇ ਖਿਲਾਫ ਪਰਚਾ ਦਰਜ। ਸਰਪੰਚ ਨੂੰ ਕਈ ਵਾਰ ਧਮਕੀਆਂ ਦੇ ਚੁੱਕੇ ਅੰਮ੍ਰਿਤਪਾਲ। ਕੱਲ 2 ਅਣਪਛਾਤਿਆਂ ਨੇ ਸ਼ਰੇਆਮ ਮਾਰੀ ਸੀ ਗੋਲੀ। ਲੁਧਿਆਣਾ ਵਿੱਚ ਜੁਐਲਰੀ ਸ਼ਾਪ ਤੇ 5 ਹਥਿਆਰਬੰਦ ਬਦਮਾਸ਼ਾਂ ਨੇ ਬੋਲਿਆ ਧਾਵਾ। ਜੁਐਲਰ ਨੂੰ ਕੁੱਟਮਾਰ ਕਰ ਕੀਤਾ ਜ਼ਖਮੀ। ਬੈਗ ਦੇ ਵਿੱਚ ਭਰ ਕੇ ਲੈ ਗਏ ਸੋਨੇ ਤੇ ਚਾਂਦੀ ਦੇ ਗਹਿਣੇ। ਮਾਡਲ ਦਿਵਿਆ ਪਾਹੂਜਾ ਦੇ ਸਿਰ ਵਿੱਚ ਮਾਰੀ ਗਈ ਸੀ ਗੋਲੀ। ਪੋਸਟਮਾਰਟਮ ਰਿਪੋਰਟ ਦੇ ਵਿੱਚ ਹੋਇਆ ਖੁਲਾਸਾ। ਸਰੀਰ ਤੇ ਨਹੀਂ ਮਿਲੇ ਗੰਭੀਰ ਸੱਟਾਂ ਦੇ ਨਿਸ਼ਾਨ। ਪੁਲਿਸ ਨੇ ਪਰਿਵਾਰ ਨੂੰ ਸੌਂਪੀ ਡੈੱਡ ਬਾਡੀ। ਠੰਡ ਕਰਕੇ ਪੰਜਾਬ 'ਚ ਪੰਜਵੀਂ ਤੱਕ ਦੇ ਸਕੂਲਾਂ ਨੂੰ 21 ਜਨਵਰੀ ਤੱਕ ਛੁੱਟੀਆਂ। ਸਵੇਰੇ 10 ਵਜੇ ਤੋਂ ਦੁਪਹਿਰ 3 ਵਜੇ ਤੱਕ ਲੱਗਣਗੀਆਂ ਵੱਡੀਆਂ ਕਲਾਸਾਂ। ਤਾਂ ਹਰਿਆਣਾ 'ਚ ਨਰਸਰੀ ਤੋਂ ਤੀਜੀ ਜਮਾਤ ਨੂੰ 18 ਤਰੀਕ ਤੱਕ ਛੁੱਟੀ। ਪਾਰਾ ਡਿੱਗਣ ਦੇ ਕਾਰਨ ਕੰਬਿਆ ਪੰਜਾਬ। ਨਵਾਂ ਸ਼ਹਿਰ 'ਚ 0 ਡਿਗਰੀ ਤੱਕ ਪੁੱਜਾ ਤਾਪਮਾਨ। ਲੁਧਿਆਣਾ ਤੇ ਚੰਡੀਗੜ੍ਹ 'ਚ 2 ਡਿਗਰੀ ਪਾਰਾ। ਆਈਐਮਡੀ ਦੇ ਵੱਲੋਂ 3 ਦਿਨ ਤੱਕ ਸੰਘਣੀ ਧੁੰਦ ਦਾ ਅਲਰਟ। ਇੰਡੀਗੋ ਦੀ ਫਲਾਈਟ ਦੇ ਵਿੱਚ ਦੇਰੀ ਹੋਣ ਤੇ ਜ਼ਬਰਦਸਤ ਹੰਗਾਮਾ। ਸ਼ਖਸ ਨੇ ਕੈਪਟਨ ਨੂੰ ਮਾਰਿਆ ਮੁੱਕਾ। ਫਲਾਈਟ ਲੇਟ ਹੋਣ ਦੀ ਕਰ ਰਿਹਾ ਸੀ ਅਨਾਉਂਸਮੈਂਟ। ਪੰਜਾਬ ਭਰ ਦੇ ਵਿੱਚ ਵਿਸ਼ੇਸ਼ ਕੈਂਪ ਲਗਾ ਕੇ ਕੀਤੇ ਜਾ ਰਹੇ ਜ਼ਮੀਨਾਂ ਦੇ ਇੰਤਕਾਲ। ਮੌਕੇ ਤੇ ਨਿਪਟਾਏ ਜਾ ਰਹੇ ਲੋਕਾਂ ਦੇ ਕੰਮ। ਸੀਐਮ ਬੋਲੇ, ਤੁਹਾਡੀ ਖੱਜਲ ਖੁਆਰੀ ਘਟਾਉਣੀ ਹੈ ਸਾਡਾ ਮਕਸਦ। ਪਟਨਾ ਦੇ ਵਿੱਚ ਕੱਢੀ ਗਈ ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਪ੍ਰਭਾਤ ਫੇਰੀ। ਵੱਡੀ ਗਿਣਤੀ 'ਚ ਸ਼ਰਧਾਲੂਆਂ ਨੇ ਭਰੀ ਹਾਜ਼ਰੀ। 17 ਜਨਵਰੀ ਨੂੰ ਪ੍ਰਕਾਸ਼ ਪੁਰਬ ਮੌਕੇ ਸਜਾਏ ਜਾਣਗੇ ਵਿਸ਼ੇਸ਼ ਦੀਵਾਨ। ਨਹੀਂ ਰਹੇ ਮਸ਼ਹੂਰ ਸ਼ਾਇਰ ਮੁਨਵਰ ਰਾਣਾ। ਦਿਲ ਦਾ ਦੌਰਾ ਪੈਣ ਦੇ ਨਾਲ 71 ਸਾਲ ਦੀ ਉਮਰ 'ਚ ਤੋੜਿਆ ਦਮ। ਅੱਜ ਰਾਏ ਬਰੇਲੀ ਦੇ ਵਿੱਚ ਦਿੱਤੀ ਜਾਵੇਗੀ ਅੰਤਿਮ ਵਿਦਾਈ।
ਨਵੇਂ ਵਿਜ਼ਨ ਤੇ ਲੀਡਰਸ਼ਿਪ, ਕਿੰਨੀਆਂ ਚੁਣੌਤੀਆਂ ਹੋਈਆਂ ਹੱਲ, ਬਿਹਤਰ ਪਾਲਿਸੀਜ਼ ਦੇ ਨਾਲ ਕਿਸ ਤਰ੍ਹਾਂ ਪੰਜਾਬ ਵਧ ਰਿਹਾ ਬੁਲੰਦੀਆਂ ਵੱਲ। News 18 ਦੇ ਮੰਚ ਤੇ ਇਕੱਠੇ ਹੋਣਗੇ ਸਭ ਤੋਂ ਵੱਡੇ ਲੀਡਰਸ ਤੇ ਮਿਲਣਗੇ ਜ਼ਰੂਰੀ ਸਵਾਲਾਂ ਦੇ ਜਵਾਬ। ਰਾਈਜ਼ਿੰਗ ਪੰਜਾਬ, ਮੰਗਲਵਾਰ ਸਵੇਰੇ 11 ਵਜੇ ਤੋਂ ਸਿਰਫ News18 Punjab Haryana ਤੇ।
ਸਤਿ ਸ਼੍ਰੀ ਅਕਾਲ, news 18 Punjab Haryana ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ ਇੱਕ ਵੱਡੀ ਖਬਰ ਤੋਂ, ਇੱਕ ਅਹਿਮ ਖਬਰ ਤੋਂ। ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਦੇ ਲਈ ਅਹਿਮ ਖਬਰ ਹੈ। ਦੱਸਦੀ ਕਿ ਟਰੂਡੋ ਸਰਕਾਰ ਦੇ ਵੱਲੋਂ ਅੰਤਰਰਾਸ਼ਟਰੀ ਸਟੂਡੈਂਟਸ ਦੀ ਗਿਣਤੀ ਤੇ ਕੈਂਪ ਲਾਉਣ ਦੀ ਯੋਜਨਾ ਬਣਾਈ ਜਾ ਰਹੀ ਹੈ। ਦੱਸਦੀ ਕਿ ਅੰਤਰਰਾਸ਼ਟਰੀ ਸਟੂਡੈਂਟਸ ਦੀ ਗਿਣਤੀ ਜਿਹੜੀ ਹੈ ਸੀਮਤ ਕੀਤੀ ਜਾਵੇਗੀ ਔਰ ਬੇਰੋਜ਼ਗਾਰੀ ਤੇ ਰਿਹਾਇਸ਼ੀ ਸੰਕਟ ਦੇ ਮੱਦੇਨਜ਼ਰ ਕੈਨੇਡਾ ਸਰਕਾਰ ਨੇ ਫੈਸਲਾ ਲਿਆ ਹੈ। ਤਾਂ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਜਾਣਕਾਰੀ ਦਿੱਤੀ ਹੈ। ਦੱਸਦੇ ਕਿ ਅੰਤਰਰਾਸ਼ਟਰੀ ਸਟੂਡੈਂਟਸ ਦੀ ਗਿਣਤੀ ਤੇ ਕੈਪ ਲਾਉਣ ਤੇ ਵਿਚਾਰ ਕੀਤਾ ਜਾ ਰਿਹਾ ਹੈ। ਅਗਲੇ ਕੁਝ ਮਹੀਨਿਆਂ ਦੇ ਅੰਦਰ ਇਹ ਫੈਸਲਾ ਲਿਆ ਜਾ ਸਕਦਾ ਹੈ। ਹਾਲਾਂਕਿ ਮਿਲਰ ਨੇ ਇਹ ਨਹੀਂ ਦੱਸਿਆ ਕਿ ਸਰਕਾਰ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਕਿੰਨੀ ਕਟੌਤੀ ਕਰਨ ਦੀ ਯੋਜਨਾ ਬਣਾ ਰਹੀ ਹੈ। ਕੈਨੇਡਾ ਦੇ ਇੱਕ ਟੀਵੀ ਚੈਨਲ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਇਮੀਗ੍ਰੇਸ਼ਨ ਮੰਤਰੀ ਮਿਲਰ ਨੇ ਕਿਹਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਚਿੰਤਾਜਨਕ ਹੈ। ਇਹ ਅਸਲ ਦੇ ਵਿੱਚ ਇੱਕ ਸਿਸਟਮ ਹੈ ਜੋ ਕੰਟਰੋਲ ਤੋਂ ਬਾਹਰ ਹੋ ਚੱਲਿਆ ਹੈ। ਔਰ ਇਹ ਵੀ ਦੱਸ ਦਈਏ ਕਿ ਕੈਨੇਡਾ ਵਿੱਚ ਆਉਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਉਹਨਾਂ ਘਰਾਂ ਦੀ ਗਿਣਤੀ ਤੋਂ ਕਿਤੇ ਵੱਧ ਹੈ ਜੋ ਫੈਡਰਲ ਸਰਕਾਰ ਬਣਾਉਣ ਦੇ ਵਿੱਚ ਮਦਦ ਕਰਨ ਦੀ ਯੋਜਨਾ ਬਣਾ ਰਹੀ ਹੈ। ਤਾਂ ਸਿੱਧੇ ਤੌਰ ਤੇ ਇੱਕ ਮਸਲਾ ਔਰ ਇਹ ਪਿਛਲੇ ਲੰਮੇ ਸਮੇਂ ਤੋਂ ਚੱਲਿਆ ਰਿਹਾ ਹੈ। ਦੱਸਦੀਏ ਕਿ ਤਾਜ਼ਾ ਪੈਦਾ ਹੋਈ ਸਮੱਸਿਆ ਜਾਂ ਸੰਕਟ ਨਹੀਂ ਹੈ ਕੈਨੇਡਾ ਦੇ ਲਈ ਔਰ ਇਹ ਲੰਮੇ ਸਮੇਂ ਤੋਂ ਦੱਸ ਦਈਏ ਕਿ ਵੱਡੇ ਜਿਹੜਾ ਸੰਕਟ ਦੇ ਨਾਲ ਜੂਝ ਰਿਹਾ ਹੈ, ਆਰਥਿਕ ਤੌਰ ਤੇ ਸੰਕਟ ਦੇ ਨਾਲ ਜੂਝ ਰਿਹਾ ਹੈ ਕੈਨੇਡਾ ਔਰ ਉੱਥੇ ਸਮੱਸਿਆਵਾਂ ਵਿਦਿਆਰਥੀਆਂ ਨੂੰ ਵੀ ਆਪਣੇ ਲੈਵਲ ਤੇ ਆ ਰਹੀਆਂ ਨੇ। ਤਾਂ ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਸੌਖੇ ਸ਼ਬਦਾਂ 'ਚ ਤੁਹਾਡੇ ਤੋਂ ਸਮਝਣਾ ਚਾਹਾਂਗੇ, ਜਿਹੜੇ ਬੱਚੇ ਮਾਪੇ ਸਾਨੂੰ ਸੁਣ ਰਹੇ ਨੇ, ਆਖਿਰਕਾਰ ਕੀ ਭਵਿੱਖ ਦੇ ਵਿੱਚ ਕੈਨੇਡਾ ਸਰਕਾਰ ਕਰਨ ਜਾ ਰਹੀ ਹੈ ਉਹਨਾਂ ਵਿਦਿਆਰਥੀਆਂ ਲਈ ਜੋ ਕੈਨੇਡਾ ਜਾਣਾ ਚਾਹੁੰਦੇ ਨੇ?
ਦੇਖੋ, ਪਿਛਲੇ ਅਗਰ 4-5 ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦਾ ਜ਼ਿਆਦਾਤਰ ਜਿਹੜੇ 12ਵੀਂ ਕਰਨ ਤੋਂ ਬਾਅਦ ਜਿਹੜੇ ਵਿਦਿਆਰਥੀ ਨੇ, ਉਹ ਕੈਨੇਡਾ ਦੇ ਵਿੱਚ ਪੜ੍ਹਨ ਦੇ ਇੱਛੁਕ ਹੁੰਦੇ ਨੇ ਔਰ ਕੈਨੇਡਾ ਦੇ ਵਿੱਚ ਜਿਹੜੀ ਹੈ ਉਹ ਸਟੂਡੈਂਟ ਵੀਜ਼ੇ ਤੇ ਜਾਂਦੇ ਨੇ। ਔਰ ਇਹੀ ਸਮੱਸਿਆ ਹੁਣ ਕੈਨੇਡਾ ਸਰਕਾਰ ਦੇ ਸਾਹਮਣੇ ਹੋ ਗਈ ਹੈ ਕਿ ਇਸ ਵੇਲੇ ਕੈਨੇਡਾ ਦੇ ਵਿੱਚ ਇੱਕ ਤਾਂ ਮੰਦੀ ਦਾ ਦੌਰ ਹੈ, ਕੈਨੇਡਾ ਦੇ ਵਿੱਚ ਕੋਵਿਡ ਤੋਂ ਬਾਅਦ ਲਗਾਤਾਰ ਮੰਦੀ ਦਾ ਦੌਰ ਹੈ ਔਰ ਦੂਸਰਾ ਕੈਨੇਡਾ ਦੇ ਵਿੱਚ ਜਿਹੜੇ ਘਰ ਨੇ ਉਹ ਇਸ ਵੇਲੇ ਸਟੂਡੈਂਟ ਦੇ ਹਿਸਾਬ ਨਾਲ ਘਟ ਗਏ ਨੇ ਔਰ ਸਟੂਡੈਂਟ ਦੀ ਤਾਦਾਦ ਕਾਫੀ ਜ਼ਿਆਦਾ ਹੋ ਗਈ ਹੈ। ਖਾਸ ਤੌਰ ਤੇ ਅਗਰ ਬਰੈਂਪਟਨ ਦੀ ਗੱਲ ਕੀਤੀ ਜਾਵੇ, ਵੈਂਕੂਵਰ ਦੀ ਗੱਲ ਕੀਤੀ ਜਾਵੇ ਜਾਂ ਸਰੀ ਦੀ ਗੱਲ ਕੀਤੀ ਜਾਵੇ, ਇੱਥੇ ਬਹੁਤ ਸਾਰੇ ਪੰਜਾਬੀ ਸਟੂਡੈਂਟ ਜਿਹੜੇ ਨੇ ਖਾਸ ਤੌਰ ਦੇ ਉੱਤੇ ਪੜ੍ਹਨ ਦੇ ਲਈ ਜਾ ਰਹੇ ਨੇ ਔਰ ਉਸ ਤੋਂ ਬਾਅਦ ਉੱਥੇ ਸੈਟਲ ਹੋਣ ਦੀ ਵੀ ਪਲੈਨਿੰਗ ਜਿਹੜੀ ਉਹਨਾਂ ਦੀ ਹੁੰਦੀ ਹੈ। ਤਾਂ ਅਜਿਹੇ 'ਚ ਹੁਣ ਇੱਕ ਬਿਆਨ ਜਿਹੜਾ ਵੈ ਉਹ ਇਮੀਗ੍ਰੇਸ਼ਨ ਮੰਤਰੀ ਕੈਨੇਡਾ ਦੇ ਜਿਹੜੇ ਮਾਰਕ ਮਿਲਰ ਨੇ ਉਹਨਾਂ ਦੇ ਵੱਲੋਂ ਆਇਆ ਹੈ, ਕਿਉਂਕਿ ਇੱਕ ਪਾਸੇ ਕੈਨੇਡਾ ਦੇ ਵਿੱਚ ਬੇਰੋਜ਼ਗਾਰੀ ਵੱਧ ਰਹੀ ਹੈ, ਦੂਜੇ ਪਾਸੇ ਕੈਨੇਡਾ ਦੇ ਵਿੱਚ ਘਰਾਂ ਦੀ ਗਿਣਤੀ ਜਿਹੜੀ ਹੈ ਸਟੂਡੈਂਟ ਦੇ ਹਿਸਾਬ ਦੇ ਨਾਲ ਘਟ ਗਈ ਹੈ। ਤਾਂ ਜਦੋਂ ਉਹਨਾਂ ਨੂੰ ਇਹ ਸਵਾਲ ਮੀਡੀਆ ਉੱਥੇ ਇੱਕ ਟੀਵੀ ਚੈਨਲ ਤੇ ਪੁੱਛਿਆ ਗਿਆ, ਤਾਂ ਉਹਨਾਂ ਨੇ ਕਿਹਾ ਕਿ ਆਊਟ ਆਫ ਕੰਟਰੋਲ ਵਾਲੀ ਸਥਿਤੀ ਜਿਹੜੀ ਹੈ ਉਹ canada ਦੇ ਵਿੱਚ ਸਟੂਡੈਂਟ ਦੇ ਹਿਸਾਬ ਦੇ ਨਾਲ ਹੋ ਗਈ ਹੈ ਔਰ ਜੋ ਸਿਸਟਮ ਬਣਿਆ ਹੋਇਆ ਵਾ ਉਹ ਕੋਲੈਪਸ ਹੁੰਦਾ ਹੋਇਆ ਨਜ਼ਰ ਆ ਰਿਹਾ ਵਾ। ਇਸ ਵਜ੍ਹਾ ਕਰਕੇ ਕੈਪਿੰਗ ਜਿਹੜੀ ਹੈ ਉਹ ਕੀਤੀ ਜਾਏਗੀ। ਕੈਪਿੰਗ ਦਾ ਮਤਲਬ ਇਹ ਹੈ ਕਿ ਵਿਦਿਆਰਥੀਆਂ ਦੀ ਤਾਦਾਦ ਜਿਹੜੀ ਹੈ ਉਹ ਘਟਾਈ ਜਾਏਗੀ। ਇਸ ਦੇ ਲਈ ਨਿਯਮ ਜਿਹੜੇ ਨੇ ਉਹ ਹੋ ਸਕਦੇ ਨੇ ਕਿ ਸਖਤ ਕੀਤੇ ਜਾਣ। ਪਿਛਲੇ ਦਿਨਾਂ 'ਚ ਅਸੀਂ ਦੇਖਿਆ ਸੀ ਕਿ ਜਿਹੜੀ ਫੀਸ ਹੈ, ਫੀਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਸੀ। ਡਬਲ ਫੀਸ ਜਿਹੜੀ ਹੈ ਉਹ canada ਦੇ ਵਿੱਚ ਕਰ ਦਿੱਤੀ ਗਈ ਸੀਗੀ। ਜਿਹੜੀ ਪਹਿਲਾਂ 8 ਤੋਂ 10 ਲੱਖ ਰੁਪਏ ਲੱਗਦੀ ਸੀ, ਉਹ 15 ਤੋਂ 20 ਲੱਖ ਰੁਪਏ ਫੀਸ ਜਿਹੜੀ ਹੈ ਉਹ ਕਰ ਦਿੱਤੀ ਗਈ ਸੀਗੀ। ਤਾਂ ਹੁਣ ਹੋਰ ਸਖਤੀ ਜਿਹੜੀ ਹੈ ਉਹ canada ਸਰਕਾਰ ਜਿਹੜੀ ਹੈ ਉਹ ਸਟੂਡੈਂਟਸ ਦੀ ਪਾਲਿਸੀ ਨੂੰ ਲੈ ਕੇ, ਕਿਉਂਕਿ ਸਟੂਡੈਂਟ ਪਾਲਿਸੀ ਜਿਹੜੀ ਹੋਏਗੀ, ਜਿਹੜੇ ਕੌਮਾਂਤਰੀ ਪੱਧਰ ਤੇ ਵਿਦਿਆਰਥੀ ਨੇ ਉਹਨਾਂ ਦੇ ਲਈ ਪਾਲਿਸੀ ਦੇ ਵਿੱਚ ਬਦਲਾਵ ਜਿਹੜਾ ਵਾ ਉਹ ਕੀਤਾ ਜਾ ਸਕਦਾ ਵਾ, ਤਾਂ ਕਿ ਇਹ ਜਿਹੜੀ canada ਸਰਕਾਰ ਕੈਲਕੂਲੇਟ ਕਰ ਰਹੀ ਹੈ ਕਿ ਕਿੰਨੇ ਇਸ ਵੇਲੇ ਕਾਲਜ, ਕਿੰਨੀਆਂ ਯੂਨੀਵਰਸਿਟੀਆਂ ਨੇ, ਕਿੰਨੇ ਕੌਮਾਂਤਰੀ ਵਿਦਿਆਰਥੀ ਉੱਥੇ ਆ ਸਕਦੇ ਨੇ ਔਰ ਇਸ ਦੇ ਨਾਲ ਨਾਲ ਇਸ ਵੇਲੇ ਜੋ ਵਿਦਿਆਰਥੀ ਉੱਥੇ ਨੇ ਉਹਨਾਂ ਦੇ ਹਿਸਾਬ ਨਾਲ, ਕਿਉਂਕਿ ਕਾਫੀ ਜ਼ਿਆਦਾ ਵਿਦਿਆਰਥੀ ਜਿਹੜੇ ਉੱਥੇ ਪਹੁੰਚੇ ਹੋਏ ਨੇ, ਇਸ ਵਜ੍ਹਾ ਕਰਕੇ ਇਹ ਫੈਸਲਾ ਲੈਣ ਦੀ ਪਲਾਨ ਜਿਹੜਾ ਵਾ ਉਹ canada ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ।
ਸਿਰਫ ਪੰਕਜ, ਇਹ ਵੀ ਸਵਾਲ ਹੈ ਕਿ ਨਵੇਂ ਜਿਹੜੇ ਸਟੂਡੈਂਟਸ ਜਾਣਾ ਚਾਹੁੰਦੇ ਨੇ ਉਹਨਾਂ ਦੇ ਲਈ ਹੀ ਫੈਸਲਾ ਕੁਝ ਸਖਤ ਹੋਏਗਾ ਜਾਂ ਫਿਰ ਜਿਹੜੇ ਸਪਾਊਸ ਜਾਣਾ ਚਾਹੁੰਦੇ ਨੇ ਉਹਨਾਂ ਦੇ ਲਈ ਵੀ ਕੁਝ ਹੋ ਸਕਦਾ? ਕਿਉਂਕਿ ਬਹੁਤ ਸਾਰੇ ਸਵਾਲ ਦੇਖੋ ਉਹਨਾਂ ਸਟੂਡੈਂਟਸ ਦੇ ਦਿਲਾਂ ਦੇ ਦਿਮਾਗ ਦੇ ਵਿੱਚ ਨੇ, ਪਰਿਵਾਰਾਂ ਦੇ ਦਿਮਾਗ ਦੇ ਵਿੱਚ ਨੇ, ਜਿਨ੍ਹਾਂ ਦੇ ਵੱਲੋਂ ਪਲੈਨਿੰਗਸ ਕੀਤੀਆਂ ਗਈਆਂ ਨੇ 2024 ਦੇ ਲਈ।
ਦੇਖੋ, ਕਿਉਂਕਿ ਹੁਣ ਇਹ ਕਾਫੀ ਅਹਿਮ ਹੋ ਜਾਏਗਾ ਕਿ canada ਦੇ ਪ੍ਰਧਾਨ ਮੰਤਰੀ ਆਪਣੀ ਪੂਰੀ ਟੀਮ ਦੇ ਨਾਲ, ਇਮੀਗ੍ਰੇਸ਼ਨ ਮਿਨਿਸਟਰ ਦੇ ਨਾਲ ਕਿਸ ਤਰੀਕੇ ਨਾਲ ਤਬਦੀਲੀ ਵਾਲੇ ਪਾਸੇ ਸੋਚ ਰਹੇ ਨੇ। ਜਿਹੜੇ ਉੱਥੇ ਵਿਦਿਆਰਥੀ ਨੇ ਉਹ ਤਾਂ ਉੱਥੇ ਉਹਨਾਂ ਦੇ ਲਈ ਤਾਂ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ, ਲੇਕਿਨ ਜਿਹੜੇ ਨਵੇਂ ਵਿਦਿਆਰਥੀ ਜਾਣੇ ਨੇ, ਕਿਉਂਕਿ ਇਸ ਵੇਲੇ ਅਗਲੇ ਸਾਲ ਚੋਣਾਂ ਵੀ canada ਦੇ ਵਿੱਚ ਹੋਣੀਆਂ ਨੇ, ਉਸ ਨੂੰ ਵੀ ਧਿਆਨ ਦੇ ਵਿੱਚ canada ਸਰਕਾਰ ਦੇਖੇਗੀ, ਕਿਉਂਕਿ ਇਸ ਵੇਲੇ canada ਦੇ ਸਾਹਮਣੇ ਜਿਹੜੀ ਵੱਡੀ ਚੁਣੌਤੀ ਬਣੀ ਹੋਈ ਹੈ ਉਹ ਵਿੱਤੀ ਹਾਲਾਤ ਜਿਹੜੇ ਨੇ ਉਹ ਕਾਫੀ ਮੰਦੀ ਵਾਲੇ ਦੌਰ ਵਾਲੇ ਪਾਸੇ ਨੇ ਔਰ ਇਸੇ ਵਜ੍ਹਾ ਕਰਕੇ ਪਿਛਲੇ 1.5 ਸਾਲ ਪਹਿਲਾਂ ਟੈਕਸ ਵੀ ਜਿਹੜੇ ਨੇ ਉਹਨਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ ਸੀਗਾ। ਇਸ ਤੋਂ ਇਲਾਵਾ ਜਿਹੜੇ ਲੋਨ ਘਰਾਂ ਦੇ ਲਈ ਲਿੱਤੇ ਜਾਂਦੇ ਨੇ ਉਸ ਦੇ ਵਿੱਚ ਵੀ ਇਜ਼ਾਫਾ ਜਿਹੜਾ ਵਾ ਉਹ canada ਸਰਕਾਰ ਦੇ ਵੱਲੋਂ ਕੀਤਾ ਗਿਆ ਸੀਗਾ। ਤਾਂ ਹੁਣ canada ਸਰਕਾਰ ਉਹਨਾਂ ਕੌਮਾਂਤਰੀ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਉੱਤੇ ਨਜ਼ਰ ਹੈ ਕਿ ਉਹਨਾਂ ਦੀ ਫੀਸ ਦੇ ਵਿੱਚ ਹੋਰ ਵਾਧਾ ਕੀਤਾ ਜਾਏਗਾ ਜਾਂ ਫਿਰ ਉਹਨਾਂ ਕੋਈ ਇਸ ਤਰੀਕੇ ਨਾਲ ਕੀਤਾ ਜਾਏਗਾ ਕਿ ਇਸ ਤੋਂ ਜ਼ਿਆਦਾ, ਇੰਨੇ ਨੰਬਰ ਤੋਂ ਜ਼ਿਆਦਾ ਇੱਕ ਸਾਲ ਦੇ ਵਿੱਚ ਵਿਦਿਆਰਥੀ ਜਿਹੜੇ ਨੇ ਉਹ ਨਹੀਂ ਲਿੱਤੇ ਜਾਣਗੇ। ਇਸ ਤਰੀਕੇ ਦੀ ਪਲੈਨਿੰਗ ਜਿਹੜੀ ਹੈ ਉਹ canada ਸਰਕਾਰ ਕਰ ਰਹੀ ਹੈ।
ਠੀਕ ਹੈ, ਸ਼ੁਕਰੀਆ ਪੰਕਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਬੇਹੱਦ ਅਹਿਮ ਖਬਰ ਹੈ ਔਰ ਖਾਸ ਤੌਰ ਤੇ ਇੱਕ ਕਹਿ ਸਕਦੇ ਹਾਂ ਥੋੜੀ ਚਿੰਤਾ ਵਾਲੀ ਜ਼ਰੂਰ ਹੈ। ਹਾਲਾਂਕਿ ਇਹ ਅਜੇ ਉਡੀਕਣਾ ਹੋਏਗਾ, ਇਹਦਾ ਇੰਤਜ਼ਾਰ ਰਹੇਗਾ ਕਿ ਸਰਕਾਰ ਫੈਸਲਾ ਕਿਸ ਤਰੀਕੇ ਦਾ ਲੈਂਦੀ ਹੈ। ਜਿਵੇਂ ਪੰਕਜ ਵੀ ਜ਼ਿਕਰ ਕਰ ਰਹੇ ਸੀ, ਇਹ ਵੇਖਣਾ ਹੋਏਗਾ, ਆਪਸ਼ਨਲ ਹੈ ਕਿ ਕਿਸ ਤਰੀਕੇ ਦੇ ਨਾਲ ਫੈਸਲਾ ਲਿਆ ਜਾਵੇਗਾ ਔਰ ਉਸ ਤੋਂ ਬਾਅਦ ਹੀ ਅਸੀਂ ਕਹਿ ਸਕਦੇ ਹਾਂ ਕਿ ਇਸ ਨੂੰ ਲੈ ਕੇ ਕੋਈ ਜ਼ਿਆਦਾ ਜਿਹੜੀ ਹੈ ਉਹ ਪਲੈਨਿੰਗ ਦੀ ਅੱਗੇ ਲੋੜ ਹੋਏਗੀ ਕਿ ਕੀ ਕੁਝ ਭਵਿੱਖ 'ਚ ਕੀਤਾ ਜਾਵੇ ਵਿਦਿਆਰਥੀਆਂ ਦੇ ਵੱਲੋਂ। ਅੱਗੇ ਵਧਦੇ ਹਾਂ ਤਾਂ ਇੰਡੀਗੋ ਦੀ ਫਲਾਈਟ ਦੇ ਵਿੱਚ ਦੇਰੀ ਹੋਣ ਤੇ ਜ਼ਬਰਦਸਤ ਹੰਗਾਮਾ ਹੋਇਆ। ਫਲਾਈਟ ਦੇ ਵਿੱਚ ਦੇਰੀ ਹੋਣ ਤੇ ਦੱਸ ਦਈਏ ਕਿ ਸ਼ਖਸ ਭੜਕਿਆ ਹੈ ਔਰ ਸ਼ਖਸ ਨੇ ਇੰਡੀਗੋ ਦੇ ਪਾਇਲਟ ਨੂੰ ਮੁੱਕਾ ਮਾਰਿਆ ਹੈ। ਫਲਾਈਟ ਲੇਟ ਹੋਣ ਦੀ ਅਨਾਉਂਸਮੈਂਟ ਕਰ ਰਿਹਾ ਸੀ ਕੈਪਟਨ। ਦੱਸ ਦਈਏ ਕਿ ਕੈਪਟਨ ਤੇ ਹਮਲੇ ਦੀ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਹੈ ਔਰ ਉਸ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ। ਵੀਡੀਓ ਵੀ ਤੁਹਾਨੂੰ ਦਿਖਾਉਂਦੇ ਹਾਂ ਇਹ ਕਿਸ ਤਰੀਕੇ ਦੇ ਨਾਲ ਅਨਾਉਂਸਮੈਂਟ ਕਰ ਰਹੇ ਕੈਪਟਨ ਦੇ ਉੱਠ ਕੇ ਇਹ ਫਟਾਫਟ ਜੋ ਪੀਲੀ ਸਵੈਟਸ਼ਰਟ ਦੇ ਵਿੱਚ ਨਜ਼ਰ ਆ ਰਿਹਾ ਸ਼ਖਸ, ਇਸ ਦੇ ਵੱਲੋਂ ਬੁਰੇ ਤਰੀਕੇ ਦੇ ਨਾਲ ਉਸ ਤੇ ਹਮਲਾ ਕੀਤਾ ਜਾਂਦਾ। ਅਚਾਨਕ ਉਸ ਤੇ ਹਮਲਾ ਕਰ ਦਿੱਤਾ ਜਾਂਦਾ, ਤੈਸ਼ ਵਿੱਚ ਆ ਕੇ, ਗੁੱਸੇ ਵਿੱਚ ਆ ਕੇ ਉਸ ਦੇ ਮੁੱਕਾ ਮਾਰਿਆ ਜਾਂਦਾ ਹੈ, ਉਸ ਨੂੰ ਪਿੱਛੇ ਧੱਕਿਆ ਜਾਂਦਾ ਹੈ। ਸਾਫ਼ ਤੌਰ ਤੇ ਤਸਵੀਰ ਜਿਹੜੀ ਹੈ ਕਿਸੇ ਦੇ ਵੱਲੋਂ ਅਸੀਂ ਕਹਿ ਸਕਦੇ ਹਾਂ ਕੈਦ ਕੀਤੀ ਗਈ ਹੈ ਤਸਵੀਰਾਂ ਦੇ ਵਿੱਚ, ਕੈਮਰੇ ਦੇ ਵਿੱਚ। ਔਰ ਨਾਲ ਹੀ ਜਦੋਂ ਇਹ ਹਮਲਾ ਹੁੰਦਾ ਹੈ ਤਾਂ ਫਿਰ ਏਅਰ ਹੋਸਟਸ ਦੇ ਵੱਲੋਂ ਆ ਕੇ ਸਵਾਲ ਜਵਾਬ ਕੀਤੇ ਜਾਂਦੇ ਆ। ਕਹਿ ਲਈਏ ਕਿ ਉਹ ਇੱਕਦਮ ਤੋਂ ਗੁੱਸੇ ਦੇ ਵਿੱਚ ਆਉਂਦੀ ਹੈ, ਇੱਕਦਮ ਤੋਂ ਪਰੇਸ਼ਾਨ ਹੋ ਜਾਂਦੀ ਹੈ ਔਰ ਇਹ ਕਹਿੰਦੀ ਹੈ ਕਿ ਇਸ ਤਰੀਕੇ ਦੇ ਨਾਲ ਨਹੀਂ ਕੀਤਾ ਜਾ ਸਕਦਾ, ਜੋ ਤੁਸੀਂ ਕਰ ਰਹੇ ਹੋ ਇਹ ਗਲਤ ਹੈ। ਤਾਂ ਫਿਰ ਉਸ ਦੇ ਜਵਾਬ ਦੇ ਵਿੱਚ ਵੀ ਇਹ ਪੈਸੇਂਜਰ ਦੇ ਵੱਲੋਂ ਫਿਰ ਜਵਾਬ ਦਿੱਤਾ ਜਾਂਦਾ ਹੈ ਕਿ ਤੁਸੀਂ ਜੋ ਕਰ ਰਹੇ ਹੋ, ਇੰਨੀ ਦੇਰ ਕਰ ਰਹੇ ਹੋ ਫਲਾਈਟ ਦੇ ਵਿੱਚ, ਕਿ ਅਸੀਂ ਇੱਥੇ ਬੈਠੇ ਹਾਂ। ਤਾਂ ਸਾਰੇ ਸਵਾਲ ਜਵਾਬ ਹੁੰਦੇ ਨੇ, ਜ਼ਬਰਦਸਤ ਹੰਗਾਮਾ ਹੁੰਦਾ। ਪਰ ਸਭ ਤੋਂ ਅਹਿਮ ਹੈ ਕਿ ਕਿਵੇਂ ਇੱਕ ਕੈਪਟਨ ਜੋ ਅਨਾਉਂਸਮੈਂਟ ਕਰ ਰਿਹਾ ਹੁੰਦਾ ਉਸ ਤੇ ਬੁਰੇ ਤਰੀਕੇ ਦੇ ਨਾਲ ਇਹ ਹਮਲਾ ਕਰਦਾ ਹੈ, ਉਸ ਦੇ ਮੁੱਕਾ ਮਾਰਦਾ, ਉਸ ਨੂੰ ਪਿੱਛੇ ਵੱਲ ਧੱਕਦਾ ਹੈ।
हम कितनी देर से बैठे हैं, आप ऐसे क्या नहीं कर सकते? हम पागल हैं, यहाँ पे बैठे हुए हैं।
ਉਧਰ ਚੰਡੀਗੜ੍ਹ ਮੇਅਰ ਚੋਣ ਦੇ ਵਿੱਚ ਦੱਸ ਦਈਏ ਕਿ ਇੰਡੀਆ ਅਲਾਇੰਸ ਦਾ ਟ੍ਰੇਲਰ ਨਜ਼ਰ ਆ ਸਕਦਾ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ। ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿਚਾਲੇ ਦੱਸ ਦਈਏ ਕਿ ਗੱਠਜੋੜ ਹੋਇਆ ਹੈ। ਸੋਰਸਿਸ ਦੇ ਹਵਾਲੇ ਤੋਂ ਜਾਣਕਾਰੀ ਆ ਰਹੀ ਹੈ। ਆਮ ਆਦਮੀ ਪਾਰਟੀ ਅਤੇ ਕਾਂਗਰਸ ਮਿਲ ਕੇ ਚੋਣ ਲੜ ਸਕਦੇ ਨੇ। ਅੱਜ ਕਾਂਗਰਸ ਦੇ ਮੇਅਰ ਉਮੀਦਵਾਰ ਵਾਪਸ ਲੈ ਸਕਦੇ ਨੇ ਆਪਣਾ ਨਾਂ, ਇਹ ਵੀ ਜਾਣਕਾਰੀ ਹੈ। ਤਾਂ ਕਾਂਗਰਸ ਦੇ ਲਈ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਕੁਰਸੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਛੱਡੇਗੀ, ਯਾਨੀ ਕਿ ਜੋ ਮੇਅਰ ਹੈ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਆਪਣਾ ਉਮੀਦਵਾਰ ਐਲਾਨਿਆ ਜਾਏਗਾ।
ਐਲਾਨਿਆ ਜਾ ਚੁੱਕਿਆ ਹੈ, ਮਤਲਬ ਉਹ ਜਿਹੜੇ ਹੈ ਉਹ ਖੜੇ ਰਹਿਣਗੇ ਉਮੀਦਵਾਰ ਔਰ ਦੂਸਰੇ ਜਿਹੜੇ ਨੇ ਉਹਨਾਂ ਦੇ ਵੱਲੋਂ ਆਪਣੀ ਨਾਮਜ਼ਦਗੀ ਵਾਪਸ ਲਈ ਜਾ ਸਕਦੀ ਹੈ। ਤਾਂ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਹੋ ਸਕਦੇ ਨੇ। ਔਰ ਇਹ ਵੀ ਦੱਸ ਦਈਏ ਕਿ ਇਸ ਵੇਲੇ ਆਮ ਆਦਮੀ ਪਾਰਟੀ ਦੇ 13 ਅਤੇ ਕਾਂਗਰਸ ਦੇ 7 ਕੌਂਸਲਰ ਨੇ, ਦੋਵੇਂ ਇਕੱਠੇ ਹੁੰਦੇ ਨੇ ਤਾਂ ਇਹ ਗਿਣਤੀ ਫਿਰ 20 ਹੋ ਜਾਏਗੀ, ਜਦਕਿ ਬੀਜੇਪੀ ਨੂੰ ਇੱਕ ਸੰਸਦ ਦਾ ਵੋਟ ਮਿਲਾ ਕੇ 15 ਹੀ ਵੋਟਾਂ ਹੋ ਰਹੀਆਂ ਨੇ। ਤਾਂ ਮੰਨ ਲਈਏ ਕਿ ਅਕਾਲੀ ਦਲ ਦਾ ਵੀ ਇੱਕ ਕੌਂਸਲਰ ਜੇਕਰ ਬੀਜੇਪੀ ਦਾ ਸਾਥ ਦਿੰਦਾ ਹੈ ਤਾਂ ਫਿਰ ਵੀ ਮੇਅਰ ਜਿਹੜਾ ਹੈ ਉਹ ਬਹੁਤ ਮੁਸ਼ਕਿਲ ਹੈ ਕਿ ਬਣਾਇਆ ਜਾਵੇ। ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਕੀ ਕੁਝ ਹੁਣ ਤੱਕ ਦੀ ਜਾਣਕਾਰੀ ਹੈ, ਕੀ ਸੰਭਵਤਾ ਹੈ, ਕਦੋਂ ਤੱਕ ਜੇਕਰ ਇਹ ਐਲਾਨ ਕੀਤਾ ਜਾਂਦਾ ਕੀਤਾ ਜਾਵੇਗਾ?
ਦੇਖੋ, ਅੱਜ ਇਹ ਵੱਡਾ ਫੈਸਲਾ ਹੋ ਸਕਦਾ ਹੈ ਗੁਰਜੋਤ, ਔਰ ਬਹੁਤ ਹੀ ਕਹਿ ਸਕਦੇ ਹਾਂ ਕਿ ਦਿਲਚਸਪ ਇਸ ਵਾਰ ਇਲੈਕਸ਼ਨ ਹੋਣ ਵਾਲੇ ਆ। 18 ਤਰੀਕ ਨੂੰ ਮੇਅਰ ਦੇ ਇਲੈਕਸ਼ਨ ਹੈ, ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ। ਹਾਲਾਂਕਿ ਨਾਮਾਂਕਨ ਜਿਹੜੇ ਹੈ ਉਹ ਭਰੇ ਜਾ ਚੁੱਕੇ ਨੇ, ਅੱਜ ਜਿਹੜੀ ਲਾਸਟ ਵਾਪਸ ਲੈਣ ਦੀ ਅੱਜ ਤਰੀਕ ਹੈ, ਲੇਕਿਨ ਜਿਹੜੇ ਕਿਆਸ ਲਾਏ ਜਾ ਰਹੇ, ਕਿਉਂਕਿ ਕੱਲ ਵੀ ਮੀਟਿੰਗ ਦਾ ਦੌਰ ਚੱਲਿਆ ਔਰ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ, ਪੁਖਤਾ ਸੋਰਸਿਸ ਜਾਣਕਾਰੀ ਦੇ ਰਹੇ ਹੈ ਕਿ ਅੱਜ ਵੱਡਾ ਫੈਸਲਾ ਆ ਸਕਦਾ ਹੈ ਆਪ ਤੇ ਕਾਂਗਰਸ ਦਾ ਅਲਾਇੰਸ ਨੂੰ ਲੈ ਕੇ, ਕਿਉਂਕਿ ਜੇਕਰ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਅਲਾਇੰਸ ਹੁੰਦਾ ਹੈ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ 13 + 7, 13 ਆਮ ਆਦਮੀ ਪਾਰਟੀ ਤੇ 7 ਕਾਂਗਰਸ, ਯਾਨੀ ਕਿ 13 + 7 20। ਦੂਜੇ ਪਾਸੇ ਬੀਜੇਪੀ ਦੇ ਹੁਣ 14 ਕਾਉਂਸਲਰ ਬਚੇ ਨੇ, ਪਲੱਸ ਐਮਪੀ ਦੀ ਟਿਕਟ, ਐਮਪੀ ਦੀ ਵੋਟ ਹੈ, ਯਾਨੀ ਕਿ 14 + 1 15। ਜੇਕਰ ਅਲਾਇੰਸ ਹੁੰਦਾ ਹੈ ਤਾਂ ਨਿਸ਼ਚਿਤ ਤੌਰ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਛੱਡੂਗੀ। ਹਾਲਾਂਕਿ ਇਹਨਾਂ ਦੀ ਮੀਟਿੰਗ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਇਹਦੇ ਵਿੱਚ ਸਹਿਮਤੀ ਵੀ ਜਿਹੜੀ ਹੈ ਉਹ ਬਣਨ ਵਾਲੀ ਹੈ ਕਿ ਮੇਅਰ ਦੀ ਜਿਹੜੀ ਸੀਟ ਹੈ ਉਹ ਆਮ ਆਦਮੀ ਪਾਰਟੀ ਦੀ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਸੀਟ ਜਿਹੜੀ ਹੈ ਉਹ ਕਾਂਗਰਸ ਦੇ ਖਾਤੇ ਜਾ ਸਕਦੀ ਹੈ। ਔਰ ਇਹ ਜੇਕਰ ਅੱਜ ਸਹਿਮਤੀ ਬਣਦੀ ਹੈ ਤੇ ਅੱਜ ਇੱਕ ਨਾਮਾਂਕਨ ਵਾਪਸ ਵੀ ਲਿਆ ਜਾ ਸਕਦਾ ਹੈ। ਕਾਂਗਰਸ ਦੇ ਜਿਹੜੇ ਮੇਅਰ ਨੇ ਆਪਣਾ ਨਾਮਾਂਕਨ ਦਿੱਤਾ ਸੀਗਾ ਜਸਵੀਰ ਸਿੰਘ ਬੰਟੀ, ਉਹਨਾਂ ਵੱਲੋਂ ਨਾਮਾਂਕਨ ਵਾਪਸ ਲਿਆ ਜਾ ਸਕਦਾ ਹੈ। ਇਹਦਾ ਮਤਲਬ ਸਿਰਫ ਆਮ ਆਦਮੀ ਪਾਰਟੀ ਔਰ ਕਾਂਗਰਸ ਮੇਅਰ ਪਦ ਵਾਸਤੇ ਇਕੱਠੇ ਇਲੈਕਸ਼ਨ ਲੜਨਗੇ ਔਰ ਇਹਦੇ ਬਿਲਕੁਲ ਜ਼ਰੂਰ ਝਟਕਾ ਜ਼ਰੂਰ ਹੈ ਬੀਜੇਪੀ ਵਾਸਤੇ, ਜ਼ਰੂਰ ਝਟਕਾ ਹੈ। ਔਰ ਦੂਜੇ ਪਾਸੇ ਸਾਰੇ ਆਪਣੇ ਆਪਣੇ ਕਾਉਂਸਲਰਸ ਦੇ ਨਾਲ ਮੀਟਿੰਗ ਕਰਦੇ ਨਜ਼ਰ ਆ ਰਹੇ ਨੇ। ਕਾਂਗਰਸ ਦੇ ਪਾਰਸ਼ਦ ਇਕੱਠੇ ਹੋ ਕੇ ਉਹਨਾਂ ਨੂੰ ਅਲੱਗ ਰੱਖਿਆ ਗਿਆ ਹੈ। ਬੀਜੇਪੀ ਆਪਣੇ ਪਾਰਸ਼ਦਾਂ ਨੂੰ ਵੀ ਇਕੱਠਾ ਦੇਖਦੇ ਨਜ਼ਰ ਆਏ, ਉਹ ਵੀ ਸਾਈਡ ਜਿਹੜੇ ਪੰਚਕੂਲਾ ਕੱਲ ਸੀਗੇ, ਪੂਰੇ ਕਾਉਂਸਲਰ ਦੇ ਨਾਲ ਮੀਟਿੰਗ ਲਗਾਤਾਰ ਚੱਲਦੀ ਰਹੀ। ਕਾਂਗਰਸ ਦੀ ਅਸੀਂ ਗੱਲ ਕਰ ਲਈਏ, ਉਹਨਾਂ ਦੀ ਅਲੱਗ ਮੀਟਿੰਗ ਚੱਲਦੀ ਰਹੀ। ਇੱਕ ਆਮ ਆਦਮੀ ਪਾਰਟੀ ਦੇ ਜਿਹੜੇ ਹਾਈ ਕਮਾਂਡ ਦੇ ਨਾਲ ਲਗਾਤਾਰ ਮੀਟਿੰਗ ਚੱਲਦੀ ਰਹੀ। ਤਾਂ ਕਹਿ ਸਕਦੇ ਹਾਂ ਕਿ ਅੱਜ ਇੱਕ ਬਹੁਤ ਇੰਟਰਸਟਿੰਗ ਅੱਜ ਹੋ ਸਕਦਾ ਹੈ। ਜੇਕਰ ਅਲਾਇੰਸ ਹੁੰਦਾ ਹੈ ਤਾਂ ਆਮ ਆਦਮੀ ਪਾਰਟੀ ਪਲੱਸ ਕਾਂਗਰਸ, ਯਾਨੀ 13 + 7 20, ਔਰ 20 ਜੇਕਰ ਹੋ ਗਏ ਤਾਂ ਮੇਅਰ ਵੀ ਉਹਨਾਂ ਦਾ, ਸੀਨੀਅਰ ਡਿਪਟੀ ਮੇਅਰ ਵੀ ਉਹਨਾਂ ਦਾ ਤੇ ਡਿਪਟੀ ਮੇਅਰ ਵੀ ਉਹਨਾਂ ਦਾ। ਜੀ।
ਜੀ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਮਨੋਜ ਤਮਾਮ ਜਾਣਕਾਰੀ ਲਈ। ਤਾਂ ਸਿੱਧੇ ਤੌਰ ਤੇ 35 + 1 ਸੰਸਦ ਦੀ ਵੋਟ, ਤਾਂ 36 ਕੁੱਲ ਇਹ ਵੋਟਾਂ ਨੇ ਔਰ ਉਸ ਦੇ ਵਿੱਚ ਜੇਕਰ 14 + 1 ਸੰਸਦ ਦੀ ਵੋਟ ਮਿਲਾ ਕੇ ਬੀਜੇਪੀ ਦੇ ਖਾਤੇ ਜਿਹੜੀਆਂ ਨੇ 15 ਵੋਟਾਂ ਨੇ, ਯਾਨੀ ਕਿ 15 ਹੀ ਉਹਨਾਂ ਦੇ ਕੌਂਸਲਰ ਨੇ ਔਰ 15 ਹੀ ਵੋਟਾਂ ਨੇ ਔਰ ਆਮ ਆਦਮੀ ਪਾਰਟੀ ਦੇ 13 ਕੌਂਸਲਰ ਨੇ, ਕਾਂਗਰਸ ਦੇ 7 ਔਰ ਸ਼੍ਰੋਮਣੀ ਅਕਾਲੀ ਦਲ ਦਾ 1। ਤਾਂ ਇਹ ਸਾਰਾ ਸਿਨੈਰੀਓ ਜਿਹੜਾ ਬੜਾ ਦਿਲਚਸਪ ਬਣਦਾ ਜਾ ਰਿਹਾ ਹੈ। ਤਾਂ ਇਹ ਵੀ ਜ਼ਿਕਰਯੋਗ ਹੈ, ਪਿਛਲੇ ਦਿਨਾਂ ਦੇ ਵਿੱਚ ਅਦਲਾ ਬਦਲੀ ਵੀ ਹੋਈ ਹੈ। ਆਮ ਆਦਮੀ ਪਾਰਟੀ ਦੇ ਕੌਂਸਲਰ ਬੀਜੇਪੀ 'ਚ ਗਏ ਨੇ ਔਰ ਬੀਜੇਪੀ ਦੇ ਕੌਂਸਲਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ। ਤਾਂ ਇਹ ਸਿਨੈਰੀਓ, ਇਹ ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਦਿਖਾ ਰਹੇ ਹਾਂ। ਤਾਂ ਬੀਜੇਪੀ ਦੇ 14 ਪਲੱਸ 1 ਦੀ ਸੰਸਦ ਦੀ ਵੋਟ ਮਿਲਾ ਕੇ 15 ਜਿਹੜੀਆਂ ਕੁੱਲ ਵੋਟਾਂ ਬਣਦੀਆਂ ਨੇ, ਆਮ ਆਦਮੀ ਪਾਰਟੀ ਦੇ 13 ਔਰ ਕਾਂਗਰਸ ਦੇ 7 ਨੇ। ਥੋੜਾ ਕਰੈਕਸ਼ਨ ਜ਼ਰੂਰ ਕਰੀਏ, 7 ਜਿਹੜੇ ਵੋਟਾਂ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਵੋਟ ਹੈ। ਜੇਕਰ ਇਹ ਵੀ ਮੰਨੀਏ ਕਿ ਬੀਜੇਪੀ ਨੂੰ ਸਮਰਥਨ ਦੇਵੇਗੀ ਸ਼੍ਰੋਮਣੀ ਅਕਾਲੀ ਦਲ ਇੱਕ ਵੋਟ ਦੇ ਨਾਲ, ਤਾਂ ਫਿਰ ਵੀ 16 ਹੀ ਵੋਟਾਂ ਜਿਹੜੀਆਂ ਨੇ ਉਹ ਬਣਨਗੀਆਂ। ਪਰ ਉੱਥੇ ਹੀ ਦੂਸਰੇ ਪਾਸੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੀਆਂ ਵੋਟਾਂ ਮਿਲਾ ਕੇ 20 ਬਣਦੀਆਂ ਨੇ, ਯਾਨੀ ਕਿ ਬੇਹੱਦ ਫਰਕ ਹੈ 3 ਤੋਂ 4 ਕੌਂਸਲਰਾਂ ਦਾ। ਸਿੱਧੇ ਤੌਰ ਤੇ ਪਿਕਚਰ ਸਾਫ਼ ਨਜ਼ਰ ਆ ਰਹੀ ਹੈ ਲਗਭਗ। ਹਾਲਾਂਕਿ ਔਨ the spot ਜੋ ਦੋ ਵੋਟਾਂ ਹੋਣਗੀਆਂ, ਉੱਥੇ ਕੁਝ ਵੀ ਸੰਭਵਤਾ ਮੰਨੀ ਜਾ ਸਕਦੀ ਹੈ, ਕਿਉਂਕਿ ਸਾਨੂੰ ਯਾਦ ਹੈ ਕਿ ਜਦੋਂ ਸਰਬਜੀਤ ਕੌਰ ਮੇਅਰ ਬਣੇ ਨੇ ਪਿਛਲੇ ਤੋਂ ਪਿਛਲੇ ਸਾਲ, ਤਾਂ ਫਿਰ ਉਸ ਸਮੇਂ ਬਹੁਤ ਹੰਗਾਮਾ ਹੋਇਆ ਸੀ। ਆਮ ਆਦਮੀ ਪਾਰਟੀ ਨੇ ਜ਼ਬਰਦਸਤ ਹੰਗਾਮਾ ਕੀਤਾ ਸੀ, ਪਰ ਉਸ ਸਮੇਂ ਕਾਂਗਰਸ ਦਾ ਕੋਈ ਸਮਰਥਨ ਨਹੀਂ ਸੀ। ਜੇਕਰ ਹੁਣ ਸਮਰਥਨ ਹੁੰਦਾ ਹੈ ਤਾਂ ਫਿਰ ਤਸਵੀਰ ਜਿਹੜੀ ਹੈ ਬਿਲਕੁਲ ਵੱਖਰੀ ਹੋਵੇਗੀ, ਹੱਕ ਦੇ ਵਿੱਚ ਨਜ਼ਰ ਆ ਸਕਦੀ ਹੈ ਗੱਠਜੋੜ। ਉਧਰ ਕੇਂਦਰੀ ਮੰਤਰੀ ਹਰਦੀਪ ਪੁਰੀ ਦਾ ਰਾਹੁਲ ਗਾਂਧੀ ਤੇ ਵੱਡਾ ਹਮਲਾ ਸਾਹਮਣੇ ਆਇਆ ਹੈ। ਨਿਆਂ ਯਾਤਰਾ ਨੂੰ ਲੈ ਕੇ ਦੱਸ ਦਈਏ ਕਿ ਉਹਨਾਂ ਨੇ ਜ਼ੁਬਾਨੀ ਹਮਲਾ ਬੋਲਿਆ ਹੈ। ਮਣੀਪੁਰ ਦੀ ਗੱਲ ਕਰਨ ਤੋਂ ਪਹਿਲਾਂ 84 ਨੂੰ ਯਾਦ ਕਰੋ, ਇਹ ਉਹਨਾਂ ਨੇ ਕਿਹਾ ਹੈ। ਦੱਸ ਦਈਏ ਕਿ ਰਾਹੁਲ ਸਿੱਖਾਂ ਬਾਰੇ ਕੀ ਸੋਚਦੇ ਨੇ ਜਿਨ੍ਹਾਂ ਨੇ 84 ਦਾ ਅਤਿਆਚਾਰ ਝੱਲਿਆ ਹੈ। ਹਰਦੀਪ ਪੁਰੀ ਇਹ ਵੀ ਕਹਿ ਰਹੇ ਨੇ ਕਿ ਰਾਹੁਲ ਨੇ ਸਿੱਖਾਂ ਲਈ ਨਿਆਂ ਬਾਰੇ ਵਿਚਾਰ ਕੀਤਾ ਹੈ। ਰਾਹੁਲ ਵਿਚਲਿਤ ਰਹਿੰਦੇ ਨੇ, ਕੁਝ ਨਾ ਕੁਝ ਕਰਦੇ ਰਹਿੰਦੇ ਨੇ। ਤਾਂ ਹਰਦੀਪ ਪੁਰੀ ਦੇ ਵੱਲੋਂ ਦੱਸ ਦਈਏ ਕਿ ਮਣੀਪੁਰ ਦੇ ਵਿੱਚ ਜੋ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਹੈ ਔਰ ਜੋ ਬਿਆਨ ਉਹਨਾਂ ਨੇ ਦਿੱਤਾ ਕਿ ਆਖਰਕਾਰ ਇੱਥੇ ਬੀਜੇਪੀ ਦੇ ਜਿਹੜੇ ਆਗੂ ਨੇ ਜਾਂ ਫਿਰ ਪ੍ਰਧਾਨ ਮੰਤਰੀ ਮੋਦੀ ਦਾ ਵੀ ਨਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਉਹ ਨਹੀਂ ਪਹੁੰਚੇ, ਤਾਂ ਫਿਰ ਉਸ ਤੋਂ ਬਾਅਦ ਇਹ ਜਵਾਬ ਦੇ ਵਿੱਚ ਹਰਦੀਪ ਪੁਰੀ ਦਾ ਬਿਆਨ।
राहुल गांधी जी से पूछना चाहता हूं कि जो 1984 के जो दंगे, दंगे भी नहीं कहना चाहिए थे, वन साइडेड थे। दंगा तो होता है कि दो साइड लड़ाई में करे। जो अत्याचार हमारी कम्युनिटी के खिलाफ हुआ, उसके न्याय के बारे में उन्होंने क्या सोचा? कभी जो पीड़ित है 1984 के और जो उन कॉलोनियों में रहते हैं, कोई उनसे जाके उन्होंने कभी माफ़ी मांगी है? तो न्याय तो पहले तो अंदर देखिए क्या हो रहा है। जैसे ही उन्होंने वो यात्रा की शुरुआत की, वहीं एक ऐसे व्यक्ति हैं जिनका परिवार 55 साल से कांग्रेस पार्टी के साथ जुड़ा हुआ है, उन्होंने उनका जो बयान पढ़ी है, तो मैं समझता हूँ कि ये राहुल गांधी ज़रा डिस्ट्रैक्टेड हैं और डिस्ट्रैक्टेड होने के ज़माने में कई कई चीज़ें बोल जाते हैं। वो उनके लोगों ने सनातन धर्म के बारे में भी कहा, ये कहा है, बड़ी अनफॉर्चुनेट समझता हूँ मैं। राहुल गांधी जी से।
ਉਧਰ ਤਰਨਤਾਰਨ ਦੇ ਵਿੱਚ ਹੋਏ ਸਰਪੰਚ ਕਤਲਕਾਂਡ ਦੇ ਨਾਲ ਜੁੜੀ ਵੱਡੀ ਖਬਰ ਹੈ। ਦੱਸੀ ਕਿ ਪੁਲਿਸ ਨੇ ਅੰਮ੍ਰਿਤਪਾਲ ਬਾਠ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ। ਅੰਮ੍ਰਿਤਪਾਲ ਬਾਠ ਦੇ ਸਮੇਤ ਤਿੰਨ ਲੋਕਾਂ ਦੇ ਖਿਲਾਫ ਪਰਚਾ ਦਰਜ ਕੀਤਾ ਹੈ। ਫਿਲਹਾਲ ਜਰਮਨੀ ਦੇ ਵਿੱਚ ਰਹਿ ਰਿਹਾ ਹੈ ਅੰਮ੍ਰਿਤਪਾਲ ਬਾਠ। ਅੰਮ੍ਰਿਤਪਾਲ ਬਾਠ ਤੇ ਦੱਸੀ ਕਿ ਕਤਲ ਕਰਾਉਣ ਦਾ ਸ਼ੱਕ ਹੈ। ਸਰਪੰਚ ਨੂੰ ਕਈ ਵਾਰ ਧਮਕੀਆਂ ਦੇ ਚੁੱਕਿਆ ਹੈ ਅੰਮ੍ਰਿਤਪਾਲ। ਅੰਮ੍ਰਿਤਪਾਲ ਬਾਠ ਤੇ ਪਹਿਲਾਂ ਤੋਂ 17 ਮਾਮਲੇ ਦਰਜ ਨੇ ਪੁਲਿਸ ਦੇ ਮੁਤਾਬਿਕ। ਕੱਲ ਸਰਪੰਚ ਅਵਨ ਕੁਮਾਰ ਦਾ ਦੱਸੀ ਕਿ ਗੋਲੀਆਂ ਮਾਰ ਕੇ ਕਤਲ ਹੋਇਆ ਸੀ। ਸੈਲੂਨ ਦੇ ਵਿੱਚ ਦੋ ਬਦਮਾਸ਼ ਵੜੇ, ਦੋ ਗੋਲੀਆਂ ਮਾਰ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਸਰਪੰਚ ਦੀ ਮੌਤ ਹੋ ਗਈ ਔਰ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਏ ਸਨ ਇਹ ਹਮਲਾਵਰ, ਜਿਨ੍ਹਾਂ ਨੇ ਆ ਕੇ ਸ਼ਰੇਆਮ ਗੋਲੀਆਂ ਚਲਾਈਆਂ। ਔਰ ਦੱਸ ਦਈਏ ਕਿ ਪਹਿਲਾਂ ਇੰਤਜ਼ਾਰ ਜ਼ਰੂਰ ਕਰਦਾ ਰਿਹਾ ਹੈ ਇਹ ਹਮਲਾਵਰ ਸੈਲੂਨ ਦੇ ਵਿੱਚ ਖੜ ਕੇ, ਜਦੋਂ ਸਰਪੰਚ ਕਟਿੰਗ ਕਰਾ ਰਹੇ ਸਨ, ਔਰ ਜਦੋਂ ਹੀ ਉਹ ਵਿਹਲੇ ਹੁੰਦੇ ਨੇ ਔਰ ਉਸ ਤੋਂ ਬਾਅਦ ਹੀ ਇਹ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਮਿੱਥ ਕੇ ਕਤਲ ਕੀਤਾ ਗਿਆ ਹੈ, ਪਲੈਨਿੰਗ ਦੇ ਚੱਲਦੇ ਇਹ ਕਤਲ ਕੀਤਾ ਗਿਆ ਹੈ। ਤਾਂ ਸਿਧਾਰਥ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਸਿਧਾਰਥ, ਕੀ ਕੁਝ ਅਪਡੇਟ ਹੈ ਸਾਰੇ ਮਾਮਲੇ ਦੇ ਵਿੱਚ?
ਬਿਲਕੁਲ ਜੀ, ਗੱਲ ਕਰੀਏ ਤਾਂ ਸੋਨੂ ਚੀਮਾ ਮਾਮਲੇ ਦੇ ਵਿੱਚ ਅਪਡੇਟ, ਜਿਹੜਾ ਕਤਲ ਹੋਇਆ ਉਸ ਦੇ ਵਿੱਚ ਅਪਡੇਟ ਫਿਲਹਾਲ ਤਾਂ ਨਿਕਲ ਕੇ ਸਾਹਮਣੇ ਆਇਆ ਕਿ ਪੁਲਿਸ ਵੱਲੋਂ ਕੇਸ ਦਿੱਤਾ ਗਿਆ। ਹਾਲਾਂਕਿ ਇਹ ਕੇਸ ਜਿਹੜਾ ਪਾਲ ਜਿਹੜਾ ਬਾਠ ਹੈ, ਜਿਹੜਾ ਜਰਮਨੀ ਬੇਸ ਇਸ ਵੇਲੇ ਦੱਸਿਆ ਜਾ ਰਿਹਾ ਕਿ ਵਿਦੇਸ਼ 'ਚ ਬੈਠਾ ਹੋਇਆ, ਉਸ ਦੇ ਉੱਤੇ ਦੋ ਅਨਨੋਨ ਬੰਦਿਆਂ ਤੇ ਤਿੰਨ ਬੰਦਿਆਂ ਦੇ ਟੋਟਲ ਕੇਸ ਰਜਿਸਟਰ ਕੀਤਾ ਗਿਆ ਔਰ ਆਸ-ਪਾਸ ਦੇ ਸੀਸੀਟੀਵੀ ਕੈਮਰੇ ਜਿਹੜੇ ਨੇ ਖੰਗਾਲੇ ਜਾ ਰਹੇ ਨੇ ਕਿ ਹੋਰ ਫੁਟੇਜ ਜਿਹੜੀ ਹੈ ਉਹਨਾਂ ਦੀ ਹੱਥ ਵਿੱਚ ਲੱਗ ਸਕੇ। ਹਾਲਾਂਕਿ ਉਸ ਨੂੰ ਵੀ ਜਿਹੜਾ ਚੈੱਕ ਕੀਤਾ ਜਾ ਰਿਹਾ ਹੈ। ਫਿਲਹਾਲ ਹਾਲੇ ਜਿਹੜਾ ਪਰਿਵਾਰ ਜਿਹੜਾ ਦੱਸਿਆ ਕਿ ਉਹਨਾਂ ਦਾ ਬਾਹਰੋਂ ਆਉਣਾ ਹੈ, ਉਹਨਾਂ ਦੀ ਵਾਈਫ ਬੱਚੇ ਜਿਹੜੇ ਬਾਹਰ ਹੁੰਦੇ ਨੇ, ਉਹ ਵਿਦੇਸ਼ 'ਚ ਰਹਿੰਦੇ ਨੇ, ਉਹ ਆਉਣਗੇ ਤਾਂ ਉਸ ਤੋਂ ਬਾਅਦ ਹੀ ਜਿਹੜਾ ਸੰਸਕਾਰ ਹੋਵੇਗਾ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਸਿੱਧੇ ਤੌਰ ਤੇ ਪਰਿਵਾਰ ਜਿਹੜਾ ਹੈ ਉਹਨੂੰ ਉਡੀਕਿਆ ਜਾ ਰਿਹਾ, ਉਸ ਤੋਂ ਬਾਅਦ ਸੰਸਕਾਰ ਦੀ ਗੱਲ ਕਹੀ ਜਾ ਰਹੀ ਹੈ, ਪਰ ਉੱਥੇ ਹੀ ਅਜੇ ਹਮਲਾਵਰ ਜਿਹੜੇ ਨੇ ਉਹ ਵੀ ਗ੍ਰਿਫਤ ਤੋਂ ਬਾਹਰ ਨੇ। ਉਧਰ ਗਨ ਹਾਊਸ ਦੇ ਵਿੱਚ ਚੋਰੀ ਦਾ ਮਾਮਲਾ ਹੱਲ ਹੋਇਆ ਹੈ। ਦੱਸਦੀ ਕਿ ਸੰਗਰੂਰ ਪੁਲਿਸ ਨੇ ਮਾਮਲੇ ਨੂੰ ਸੁਲਝਾਇਆ ਹੈ। ਸਵੇਰੇ 11 ਵਜੇ ਆਈਜੀ ਪ੍ਰੈਸ ਕਾਨਫਰੰਸ ਕਰਨਗੇ ਔਰ ਸੰਗਰੂਰ ਦੇ ਗਨ ਹਾਊਸ ਦੇ ਵਿੱਚ ਚੋਰੀ ਹੋਇਆ ਸੀ ਇਹ ਅਸਲਾ ਔਰ 16 ਪਿਸਟਲ ਜਿਹੜੇ ਨੇ ਉਹ ਬੰਦੂਕਾਂ ਚੋਰੀ ਹੋਈਆਂ ਸਨ। ਪਿਸਟਲ ਅਤੇ ਬੰਦੂਕਾਂ ਚੋਰੀ ਹੋਈਆਂ ਸਨ। ਤਿੰਨ ਮੁਲਜ਼ਮਾਂ ਨੇ ਗਨ ਹਾਊਸ ਦੇ ਵਿੱਚ ਚੋਰੀ ਕੀਤੀ ਸੀ। ਤਾਂ ਨਿਹੰਗਾਂ ਦੇ ਬਾਣੇ ਵਿੱਚ ਦੋ ਮੁਲਜ਼ਮ ਆਏ ਸਨ। ਇੱਕ ਬੰਦੂਕ ਸੁਨਾਮ ਰੋਡ ਤੋਂ ਬਰਾਮਦ ਹੋ ਗਈ ਸੀ, ਪਰ 15 ਹਥਿਆਰ ਅਜੇ ਵੀ ਕਿੱਥੇ ਨੇ ਇਹ ਪੁਲਿਸ ਦੱਸੇਗੀ। 11 ਵਜੇ ਸਾਰਾ ਖੁਲਾਸਾ ਕੀਤਾ ਜਾਏਗਾ, ਕਿੰਨੇ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ, ਸਾਰਾ ਮਸਲਾ ਕੀ ਹੈ, ਕਿਉਂ ਉਹਨਾਂ ਨੇ ਅਜਿਹਾ ਕੀਤਾ, ਸਾਰਾ ਵੇਰਵਾ ਦਿੱਤਾ ਜਾਏਗਾ।